ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਸਦਾ ਹੀ ਜੈ। ਸੋ ਆਪਾਂ ਜਿਵੇਂ ਕਿ ਤੁਹਾਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨਾਲ ਸੰਬੰਧਿਤ ਬਹੁਤ ਸਾਰੇ ਸਥਾਨਾਂ ਦੀ ਇੱਕ ਯਾਤਰਾ ਕਰਵਾ ਰਹੇ ਹਾਂ ਇਹਨਾਂ ਵੀਡੀਓਗ੍ਰਾਫੀ ਦੇ ਰਾਹੀਂ। ਪਹਿਲਾਂ ਆਪਾਂ ਚਰਨ ਛੋਹ ਗੰਗਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਖੁਰਾਲਗੜ੍ਹ ਗਏ। ਹੁਣ ਪੰਜਾਬ ਸਰਕਾਰ ਦੇ ਵੱਲੋਂ ਬਣਾਈ ਜਾ ਰਹੀ ਯਾਦਗਾਰ, ਜੋ ਤੁਸੀਂ ਬੈਕ ਸਾਈਡ ਤੇ ਦੇਖ ਰਹੇ ਹੋ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨਾਲ ਸੰਬੰਧਿਤ ਆ ਇਹ ਜਗ੍ਹਾ। ਸੋ ਅੱਜ ਆਪਾਂ ਇਸ ਸਥਾਨ ਦੇ ਦਰਸ਼ਨ ਕਰਦੇ ਹਾਂ। ਆਓ ਜੀ, ਅੰਦਰ ਚੱਲਦੇ ਹਾਂ। ਸੰਗਤ ਜੀ, ਇਸ ਮੈਮੋਰੀਅਲ ਦੇ ਤਿੰਨ ਗੇਟ ਹਨ ਤੇ ਦੋ ਗੇਟ ਬੰਦ ਹਨ, ਕਿਉਂਕਿ ਹਲੇ ਫਿਲਹਾਲ ਇੱਥੇ ਕੰਮ ਚੱਲ ਰਿਹਾ ਹੈ। ਸੋ ਆਪਾਂ ਇੱਕ ਗੇਟ ਦੁਆਰਾ ਐਂਟਰੀ ਕਰ ਚੁੱਕੇ ਹਾਂ। ਤੁਸੀਂ ਦੇਖੋ ਕਿੰਨਾ ਸੋਹਣਾ ਮਨਮੋਹਕ ਦ੍ਰਿਸ਼ ਬਣਾਇਆ ਜਾ ਰਿਹਾ ਹੈ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨਾਲ ਸੰਬੰਧਿਤ ਇਹ ਮੈਮੋਰੀਅਲ ਇੱਕ ਤਰੀਕੇ ਦਾ ਅੱਠਵਾਂ ਅਜੂਬਾ ਬਣਨ ਜਾ ਰਿਹਾ ਹੈ। ਸੈਰ ਸਪਾਟਾ ਅਤੇ ਸੱਭਿਆਚਾਰਕ ਮਾਮਲੇ ਵਿਭਾਗ ਪੰਜਾਬ, ਸ੍ਰੀ ਗੁਰੂ ਰਵਿਦਾਸ ਜੀ ਯਾਦਗਾਰ ਦਾ ਉਦਘਾਟਨ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਸਰਦਾਰ ਭਗਵੰਤ ਸਿੰਘ ਮਾਨ, ਮਾਣਯੋਗ ਮੁੱਖ ਮੰਤਰੀ ਪੰਜਾਬ ਵੱਲੋਂ 24/2/2024 ਨੂੰ ਸਮੁੱਚੀ ਮਨੁੱਖਤਾ ਨੂੰ ਸਮਰਪਿਤ ਕੀਤਾ ਗਿਆ। ਸੋ ਇਹ ਕਹਿ ਲਈਏ ਅਕਾਲੀ ਦਲ ਸਰਕਾਰ ਵੇਲੇ ਸ਼ੁਰੂ ਹੋਇਆ ਸੀਗਾ ਤੇ ਹੁਣ ਦੀ ਸਰਕਾਰ ਦੁਆਰਾ ਇਸ ਨੂੰ ਲੋਕਾਂ ਦੇ ਲਈ ਸਮਰਪਿਤ ਕਰ ਦਿੱਤਾ ਹੈ। ਤੋ ਦੇਖੋ ਕਿੰਨੀ ਸੋਹਣੀ ਤੇ ਸੁੰਦਰ ਜਗ੍ਹਾ ਬਣੀ ਹੋਈ ਹੈ ਪਹਾੜਾਂ ਦੇ ਵਿੱਚ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨਾਲ ਸੰਬੰਧਿਤ ਅੱਠਵਾਂ ਅਜੂਬਾ ਤੁਹਾਡੇ ਸਾਹਮਣੇ ਦਿਖਾਈ ਦੇ ਰਿਹਾ ਹੈ। ਜਦੋਂ ਵੀ ਤੁਸੀਂ ਮਾਤਾ ਨੈਣਾ ਦੇਵੀ ਮੰਦਿਰ ਦੀ ਯਾਤਰਾ ਜਾਂ ਫਿਰ ਸ੍ਰੀ ਅਨੰਦਪੁਰ ਸਾਹਿਬ ਦੀ ਯਾਤਰਾ ਜਾਂ ਫਿਰ ਸ੍ਰੀ ਖੁਰਾਲਗੜ੍ਹ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਚਰਨ ਛੋਹ ਪ੍ਰਾਪਤ ਧਰਤੀ ਦੀ ਯਾਤਰਾ ਕਰਦੇ ਹੋ, ਤਾਂ ਤੁਸੀਂ ਇਸ ਅਸਥਾਨ ਦੇ ਉੱਤੇ ਜ਼ਰੂਰ ਆਉਣਾ ਹੈ ਅਤੇ ਇੱਥੇ ਆ ਕੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨਾਲ ਸੰਬੰਧਿਤ ਸਥਾਨ ਦੀ ਆਨੰਦ ਜ਼ਰੂਰ ਮਾਣਨਾ ਹੈ। ਸੋ ਇੱਕ ਪੰਜਾਬ ਸਰਕਾਰ ਦੇ ਸੈਰ ਸਪਾਟਾ ਵਿਭਾਗ ਦੁਆਰਾ ਬਣਾਇਆ ਗਿਆ ਇੱਕ ਸੈਰ ਸਪਾਟਾ ਜਾਂ ਕੋਈ ਯਾਦਗਾਰ ਕਹਿ ਲਈਏ। ਸੋ ਇਹ ਦੇਖੋ, ਇਹ ਗੇਟ ਫਰੰਟ ਦਾ ਜਿੱਥੋਂ ਦੀ ਆਪਾਂ ਲੰਘ ਕੇ ਆਏ ਆਂਗੇ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨਾਲ ਸੰਬੰਧਿਤ ਇਸ ਜਗ੍ਹਾ ਦੇ ਉੱਤੇ ਇੱਕ ਨਿਸ਼ਾਨ ਚਿੰਨ੍ਹ ਵਜੋਂ ਇੱਕ ਬਹੁਤ ਹੀ ਉੱਚੀ ਮੀਨਾਰ ਬਣਾਈ ਜਾ ਰਹੀ ਹੈ। ਇਹ ਇਸ ਸਥਾਨ ਦੇ ਅੰਦਰ ਹੀ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਆਉਣ ਵਾਲੇ ਸਮਿਆਂ ਦੇ ਵਿੱਚ, ਫਿਲਹਾਲ ਇੱਥੇ ਕੰਮ ਚੱਲ ਰਿਹਾ ਹੈ 2024 ਦੇ ਵਿੱਚ, ਆਉਣ ਵਾਲੇ ਸਮਿਆਂ ਦੇ ਵਿੱਚ ਇੱਥੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨਾਲ ਸੰਬੰਧਿਤ ਇਤਿਹਾਸ ਜਾਂ ਕੋਈ ਫਿਲਮ ਜਾਂ ਕੋਈ ਕਿਤਾਬੀ ਰੂਪ ਦੇ ਵਿੱਚ ਜਾਂ ਲਿਟਰੇਚਰ ਦੇ ਵਿੱਚ ਰੱਖਿਆ ਜਾਵੇਗਾ, ਜਿੱਥੇ ਕਿ ਸੰਗਤਾਂ ਨੂੰ ਉਹਨਾਂ ਦੇ ਜੀਵਨ ਸਾਖੀਆਂ, ਜੀਵਨ ਬਾਰੇ ਦੱਸਿਆ ਜਾਵੇਗਾ। ਸੋ ਆਪ ਸੰਗਤ ਇੱਥੇ ਜ਼ਰੂਰ ਵਿਜ਼ਿਟ ਕਰੋ ਜੀ। ਤੁਸੀਂ ਦੇਖੋਗੇ ਉਸ ਨਿਸ਼ਾਨ ਦੇ ਬਿਲਕੁਲ ਮਤਲਬ ਨੇੜੇ ਖੜ੍ਹੇ ਹਾਂ। ਦੇਖੋ, ਇੱਥੇ ਕੰਸਟਰਕਸ਼ਨ ਦਾ ਕੰਮ ਫਿਲਹਾਲ ਜਾਰੀ ਹੈ, ਪਰ ਸੰਗਤਾਂ ਦੇ ਲਈ ਸਰਕਾਰ ਦੁਆਰਾ ਇਹ ਖੋਲ੍ਹ ਦਿੱਤਾ ਗਿਆ ਹੈ। ਦੇਖੋ, ਅੰਦਰੋਂ ਇੱਕ ਤਰੀਕੇ ਦਾ ਜੋ ਕਿ ਦ੍ਰਿਸ਼ ਬਣਨ ਜਾ ਰਿਹਾ ਹੈ। ਇੱਕ ਚੀਜ਼ ਤੁਸੀਂ ਦੇਖੋਗੇ ਕਿ ਜਿੱਥੇ ਐਂਟਰੀ ਪੁਆਇੰਟ ਹੈ, ਉਹ ਦੇਖੋ ਤੁਸੀਂ ਦੂਰ, ਜ਼ੂਮ ਕਰਕੇ ਮੈਂ ਤੁਹਾਨੂੰ ਦਿਖਾ ਦਿੰਦਾ, ਐਂਟਰੀ ਪੁਆਇੰਟ ਦੇਖ ਸਕਦੇ ਹੋ। ਤੇ ਐਂਟਰੀ ਪੁਆਇੰਟ ਦੇ ਵਿੱਚ ਜਦੋਂ ਤੁਸੀਂ ਦੇਖਦੇ ਹੋ ਤਾਂ ਦੇਖੋ ਕਿੰਨੀ ਉਚਾਈ ਦੇ ਉੱਪਰ ਆਪਾਂ ਇਸ ਟਾਈਮ ਤੁਰ ਕੇ ਆ ਚੁੱਕੇ ਹਾਂ। ਤੁਸੀਂ ਇੱਕ ਚੀਜ਼ ਦੇਖੋ ਵੀ ਕਿੱਡੀ ਦੂਰੋਂ ਇਹ ਦਿਖੂਗਾ ਆਉਣ ਵਾਲੇ ਸਮੇਂ ਦੇ ਵਿੱਚ। ਇਹ ਦੇਖ ਸਕਦੇ ਹੋ ਉੱਪਰ ਨੂੰ ਇੱਕ ਤਰ੍ਹਾਂ ਦੀ ਯਾਦਗਾਰ ਫੋਟੋਗ੍ਰਾਫੀ ਵੀ ਕਰ ਸਕਦੇ ਹਾਂ ਇੱਥੇ ਆ ਕੇ। ਬਹੁਤ ਸੋਹਣੇ ਸੁੰਦਰ ਦ੍ਰਿਸ਼ ਪਹਾੜ ਦਿਖ ਰਹੇ ਨੇ, ਫਿਲਹਾਲ ਬੱਦਲਾਂ ਦੇ ਕਾਰਨ ਨਹੀਂ ਦਿਖਾਈ ਦੇ ਰਹੇ। ਧੁੱਪ ਦੇ ਵਿੱਚ ਵੀ ਪਹਾੜਾਂ ਦੇ ਵਿੱਚ ਬੱਦਲ ਹੁੰਦੇ ਨੇ। ਸੋ ਜ਼ਰੂਰ ਇੱਥੇ ਵਿਜ਼ਿਟ ਕਰੋ ਜੀ। ਆਉਣ ਵਾਲੇ ਸਮਿਆਂ ਦੇ ਵਿੱਚ ਇਹ ਆਪਣੇ ਗੁਰੂ ਇਤਿਹਾਸ ਨੂੰ ਦਰਸਾਉਂਦੀ ਇੱਕ ਬਹੁਤ ਹੀ ਵਧੀਆ ਝਾਤ ਪੇਸ਼ ਕਰੇਗੀ। ਤੁਸੀਂ ਦੇਖ ਸਕਦੇ ਹੋ ਇਸ ਸਥਾਨ ਦੇ ਵਿੱਚ ਥੱਲੇ ਤੋਂ ਲੈ ਕੇ ਉੱਪਰ ਤੱਕ ਜੋ ਕਿ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਇਮਾਰਤ ਬਣ ਚੁੱਕੀ ਆ। ਬਹੁਤ ਹੀ ਉਚਾਈ ਦੇ ਉੱਪਰ ਤੇ ਬਹੁਤ ਹੀ ਸੋਹਣਾ ਮਨਮੋਹਕ ਦ੍ਰਿਸ਼ ਪੇਸ਼ ਕਰਦੀ ਆ ਇਹ ਇਮਾਰਤ। ਤੁਸੀਂ ਦੇਖ ਸਕਦੇ ਹੋ ਇੱਥੇ ਸੰਗਤ ਹੁਣ ਵੀ ਆ ਰਹੀ ਆ, ਜਿਵੇਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਸੋ ਇਹ ਸੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਨਾਲ ਸੰਬੰਧਿਤ ਸਥਾਨ। ਆਓ ਜੀ, ਹੁਣ ਆਪਾਂ ਗੇਟ ਤੋਂ ਚੱਲਦੇ ਹਾਂ ਬਾਹਰ ਵੱਲ। ਇਸ ਸਥਾਨ ਤੇ ਵਿਜ਼ਿਟ ਕਰਕੇ ਬਹੁਤ ਹੀ ਵਧੀਆ ਲੱਗਿਆ। ਸੋ ਤੁਸੀਂ ਦੇਖ ਸਕਦੇ ਹੋ ਐਂਟਰੀ ਗੇਟ ਸਾਹਮਣੇ ਦਿਖਾਈ ਦੇ ਰਿਹਾ ਹੈ, ਪਰ ਜਦੋਂ ਤੁਸੀਂ ਬੈਕ ਸਾਈਡ ਦੇਖਦੇ ਹੋ ਤਾਂ ਕਿੰਨੀ ਉਚਾਈ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਆਪਣੇ ਜੀਵਨ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਨਾਲ ਸੰਬੰਧਿਤ ਸਥਾਨਾਂ ਦੀ ਯਾਤਰਾ ਯਕੀਨੀ ਬਣਾਓ ਤੇ ਜ਼ਰੂਰੀ ਕਰੋ। ਸਮਾਂ ਤੋਂ ਸਮਾਂ ਕੱਢ ਕੇ ਇਹਨਾਂ ਸਥਾਨਾਂ 'ਤੇ ਜ਼ਰੂਰ ਪਹੁੰਚੋ ਜੀ। ਵੀਡੀਓ ਕਿਵੇਂ ਲੱਗੀ, ਵਿੱਚ ਜਾਣਕਾਰੀ ਕਿਵੇਂ ਲੱਗੀ ਤਾਂ ਕਮੈਂਟ ਦੇ ਵਿੱਚ ਜ਼ਰੂਰ ਲਿਖ ਦੇਣਾ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਲਓ। ਆਉਣ ਵਾਲੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਜੈ ਗੁਰੂਦੇਵ, ਧੰਨ ਗੁਰਦੇਵ।